ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ ਬਜ਼ੁਰਗ Sikh ਇਤਿਹਾਸਕਾਰ ਹਨ, ਜਿਨ੍ਹਾਂ ਦੀ ਅਠਾਰ੍ਹਵੀਂ ਸਦੀ ਦੇ Sikh ਇਤਿਹਾਸ ਉੱਤੇ ਖਾਸ ਪਕੜ ਹੈ। Sikh ਵਿਦਵਤਾ ਦੇ ਜਗਤ ਵਿੱਚ ਉਹਨਾਂ ਦਾ ਨਾਂ ਬੜੇ ਫ਼ਖਰ ਅਤੇ ਇੱਜ਼ਤ ਨਾਲ ਲਿਆ ਜਾਂਦਾ ਹੈ। ਹਾਲ ਹੀ ਵਿੱਚ ਉਹਨਾਂ ਦੀਆਂ ਦੋ ਕਿਤਾਬਾਂ ਪਹਿਲਾ ਘੱਲੂਘਾਰਾ ਅਤੇ ਅਬਾਦਲੀ Sikh ਅਤੇ ਵੱਡਾ ਘੱਲੂਘਾਰਾ ਨੂੰ Sikh ਸੰਗਤ ਨੇ ਬੜੇ ਉਤਸ਼ਾਹ ਨਾਲ ਪੜ੍ਹਿਆ ਹੈ। ਜਦੋਂ ptc ਦੇ ਇਸ ਦਾਅਵੇ ਬਾਰੇ ਕਿ ਗੁਰਬਾਣੀ ptc ਦੀ ਬੌਧਿਕ ਜਾਇਦਾਦ ਹੈ, ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ।
ਉਹਨਾਂ ਦਾ ਇਹ ਦਾਅਵਾ ਮੇਰੀ ਸੋਚ ਮੁਤਾਬਕ ਬਿਲਕੁਲ ਗਲਤ ਹੈ। ਉਹਨਾਂ ਨੂੰ ਕਿਹਨੇ ਇਹ ਦਾਅਵਾ ਕਰਨ ਦੀ, ਉਹਨਾਂ ਦਾ ਆਧਾਰ ਕੀ ਹੈ? ਕੋਈ ਆਧਾਰ ਨਹੀਂ ਹੈ। ਨਾ Sikh ਕਹਿ ਸਕਦੇ ਅਸੀਂ ਬੌਧਿਕ ਤੌਰ ਤੇ ਤੁਹਾਨੂੰ ਦੇ ਦਿੱਤਾ ਹੈ। ਇਹ ਯੂਨੀਵਰਸਲ ਕੰਮ ਹੈ, ਕੁਦਰਤੀ ਕੰਮ ਹੈ ਸਾਰਾ ਇਹ। ਤੇ ਗੁਰਬਾਣੀ ਨੂੰ ਗੁਰੂ ਮਹਾਰਾਜ ਨੇ ਕਿੱਡਾ ਜਾਣੀ ਸ਼ਬਦ ਦੇ ਲੜ ਤੁਹਾਨੂੰ ਲਾਇਆ ਤੇ ਸਾਰਿਆਂ ਨੂੰ ਲਾਇਆ। ਇਹ ਨਹੀਂ ਵੀ ਇਕੱਲੇ ਨਰਾਇਣਨ ਨੂੰ ਜਾਂ ਬਾਦਲ ਸਾਹਿਬ ਨੂੰ ਲਾਇਆ ਹੋਵੇ, ਸਾਰਿਆਂ ਨੂੰ ਲਾਇਆ ਔਰ ਤੁਸੀਂ ਸਾਰੇ ਹੀ ਇਹਦੇ ਵਾਰਸ ਹੋ। ਤੁਸੀਂ ਸਾਰਿਆਂ ਨੇ ਨਹੀਂ ਉਹਨੂੰ ਕੋਈ ਆਗਿਆ ਦਿੱਤੀ, ਨਹੀਂ ਕੋਈ ਉਹਨੂੰ ਅਖਤਿਆਰ ਦਿੱਤਾ ਤੇ ਉਹ ਬਿਲਕੁਲ ਦਾਅਵਾ ਉਹਨਾਂ ਦਾ ਗਲਤ ਹੈ। ਮੈਂ ਇਹਨੂੰ
ਜਿਸ ਜਿਸ ਗੁਰਬਾਣੀ ਨੂੰ ਗੁਰੂ ਸਾਹਿਬ ਨੇ ਆਪ ਨਿਰੰਕਾਰ ਕਿਹਾ, ਉਸ ਨੂੰ ਕਿਸੇ ਵੱਲੋਂ ਆਪਣੀ ਬੌਧਿਕ ਜਾਇਦਾਦ ਕਹਿਣਾ, ਤੁਹਾਨੂੰ ਲੱਗਦਾ ਕਿ ਇਹ ਇਹ ਗੱਲ ਮਤਲਬ ਇਹ ਗੁਰੂ ਸਾਹਿਬ ਦੇ ਅਦਬ ਦੀ ਭੈ ਭਾਵਨੀ ਦੇ ਵਿੱਚ ਕਿਸ ਤਰ੍ਹਾਂ ਦੀ ਗੱਲ ਹੈ ਇਹ?
ਜੀ ਹਾਂ, ਬਿਲਕੁਲ ਕੋਈ ਅਦਬ ਨਹੀਂ ਗੁਰੂ ਗੁਰੂ ਸਾਹਿਬ ਦੀ ਇਸ ਗੱਲ ਦਾ ਉਹਨਾਂ ਨੇ ਕੀਤਾ ਔਰ ਨਾ ਉਹਨਾਂ ਨੂੰ ਕਰਨਾ ਚਾਹੀਦਾ ਸੀ। ਉਹ ਬਿਲਕੁਲ ਐਬਸੋਲੂਟਲੀ ਗਲਤ ਨੇ, ਉਹਨਾਂ ਦਾ ਇਹ ਦਾਅਵਾ ਨਹੀਂ ਚੱਲੇਗਾ। ਔਰ ਜੇ Sikh ਨੂੰ Sikh ਸੰਗਤ, Sikh ਪੰਥ ਜਾਗਦਾ ਹੋਇਆ ਤੇ ਇਹ ਦਾਅਵਾ ਜਿਹੜਾ ਇਹ ਜ਼ੀਰੋ ਹੋ ਜਾਏਗਾ, ਕੋਈ ਐਸੀ ਗੱਲ ਨਹੀਂ। ਉਹ ਐਵੇਂ ਬਹਾਨੇਬਾਜ਼ੀਆਂ ਹੈ, ਕਿਉਂਕਿ ਇਸ ਵੇਲੇ ਸੈਂਟਰ ਦੇ ਵਿੱਚ ਉਹਨਾਂ ਦੀ ਕੋਈ ਨਾ ਕੋਈ ਥੋੜ੍ਹੀ ਬਹੁਤੀ ਕੁੰਡੀ ਅੜੀ ਹੋਈ ਆ ਤੇ ਉਸ ਕੁੰਡੀ ਦੇ ਆਸਰੇ ਦੇ ਦਾਅਵੇ ਹੋ ਰਹੇ ਆ। ਤੇ ਜਦੋਂ ਉਹ ਕੁੰਡੀ ਨੂੰ ਸੰਗਤ ਨੇ ਖੇੜ ਦਿੱਤਾ, ਉਹ ਕੁੰਡੀ ਵਿੱਚੋਂ ਕੱਢ ਦਿੱਤੀ ਗਈ, ਇਹ ਦਾਅਵੇ ਨਾਲ ਹੀ ਮਰ ਜਾਣਗੇ। ਤੇ ਹੁਣ ਵੀ ਮੈਂ ਇਹਨੂੰ ਮਰਿਆ ਹੀ ਸਮਝਦਾ, ਮੈਂ ਇਹਨੂੰ ਕੋਈ ਦਾਅਵਾ ਮਹਿਸੂਸ ਨਹੀਂ ਕਰਦਾ ਵੀ ਇਹ ਕੋਈ ਦਾਅਵਾ ਹੀ ਨਹੀਂ ਗਾ। ਇਹ ਸਾਰੇ ਹੀ Sikh ਪੰਥ ਦਾ ਇਹ ਜੋ ਕੁਛ ਇਹ ਵਿਰਸਾ ਹੈ, ਇਹ ਕੋਈ ਐਸੀ ਗੱਲ ਨਹੀਂ, ਮੈਂ ਨਹੀਂ ਮੰਨਦਾ।
ਸੋ ਜਿਨ੍ਹਾਂ ਜਿਨ੍ਹਾਂ ਨੇ ਇਹ ਗੱਲ ਕੀਤੀ ਹੈ, ਉਹ ਕਿਸ ਤਰ੍ਹਾਂ ਦੀ ਮਤਲਬ ਉਹਨਾਂ ਉਹ ਕਿਸ ਤਰ੍ਹਾਂ ਦੇ ਸਲੂਕ ਦੇ ਹੱਕਦਾਰ ਹੈ?
ਹਾਂ ਹਾਂ ਮੈਂ ਉਹਨਾਂ ਦਾ ਸਲੂਕ ਦੇ ਹੱਕਦਾਰ ਉਹੋ ਹੀ ਨੇ ਕਿ ਜੋ ਸਾਹਿਬ ਗੁਰੂ ਗੋਬਿੰਦ Singh ਨੇ ਕਿਹਾ ਸੀਗਾ, ਫਰਮਾਇਆ, ਸਾਨੂੰ ਹੁਕਮ ਵੀ ਦਿੱਤਾ। ਮੈਂ ਇੱਕ ਥੋੜ੍ਹੀ ਜਿਹੀ ਗੱਲ ਪਾਸੇ ਹੋ ਕੇ ਕਰਨਾ ਚਾਹੁੰਦਾ ਪਾਸੇ ਹੋ ਕੇ ਕਰਨਾ ਚਾਹੁੰਦਾ ਹਾਂ। ਸਾਹਿਬ ਗੁਰੂ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਦਿੱਤਾ ਸੀ ਆਖਰੀ ਵਾਰ, ਮੈਂ ਕਿਹਾ ਸਿੰਘੋ, ਹੁਣ ਤੱਕ ਮੈਂ ਜੋਦੜੀਆਂ ਕਰਦਾ ਰਿਹਾ, ਮੈਂ ਅਰਜ਼ਾਂ ਕਰਦਾ ਰਿਹਾ, ਪਰ ਮੈਂ ਤੈਨੂੰ ਹੁਕਮ ਤੁਹਾਨੂੰ ਦੇਣਾ ਹੈ, ਸਿੱਖਾਂ ਦਾ ਆਖਰੀ ਗੁਰੂ ਜਿਹੜਾ ਆ, ਸਦੀਵੀ ਤੌਰ ਤੇ ਗੁਰੂ ਆ, ਗੁਰੂ ਗ੍ਰੰਥ ਸਾਹਿਬ ਆ। ਉਸ ਹੁਕਮ ਨੂੰ ਅਸਾਂ ਮੰਨਿਆ ਨਹੀਂ। ਜੇ ਮੰਨਿਆ ਤੇ ਬਹੁਤ ਥੋੜ੍ਹਿਆਂ ਮੰਨਿਆ ਹੈ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਦ ਸਾਨੂੰ ਹੁਕਮ ਦੇਣ ਵਾਲਾ ਹੁਕਮ ਦੇ ਕੇ ਸਾਨੂੰ ਦੇ ਕੇ ਸਾਡੇ ਉਹ ਇਹ ਲੋਕ ਕੌਣ ਹੁੰਦੇ ਵੀ ਇਹ ਜੀ ਅਸੀਂ ਇਹਨੂੰ ਖਰੀਦ ਲਿਆ, ਅਸੀਂ ਇਹਨੂੰ ਇਹ ਕਰ ਲਿਆ, ਅਸੀਂ ਇਹਨੂੰ ਇਹ ਉਹ ਕਰ। ਪਰ ਪਹਿਲਾਂ ਦੱਸੋ ਵੀ ਤੁਹਾਨੂੰ ਤੁਹਾਨੂੰ ਆਧਾਰ ਹੀ ਕੀ ਹੈ ਇਹ ਗੱਲ ਕਹਿਣ ਦਾ? ਇਹ ਅਸੀਂ ਪੁੱਛ ਸਕਦੇ ਉਹਨਾਂ ਨੂੰ। ਇੱਕ ਕਹਿੰਦਾ ਵੀ ਮੈਨੂੰ ਆਧਾਰ ਹੈ, ਮੈਂ ਤੁਹਾਨੂੰ ਇੱਥੋਂ ਉਠਾ ਸਕਦਾ ਮੈਂ ਮੈਂ ਸੱਜਣਾ ਮੈਂ ਉੱਠ ਜੂੰਗਾ, ਪਰ ਮੈਨੂੰ ਆਧਾਰ ਦੱਸ ਕੀ ਹੈ ਤੇਰਾ। ਜਿੰਨਾ ਚਿਰ ਤੂੰ ਆਧਾਰ ਨਹੀਂ ਦੱਸਦਾ, ਅਸੀਂ ਇਹਨੂੰ ਮੰਨਣ ਨੂੰ ਤਿਆਰ ਨਹੀਂ ਗੇ ਤੇ ਨਾ ਸਾਨੂੰ ਮੰਨਣਾ ਚਾਹੀਦਾ ਹੈ।
Sikh ਸੰਗਤ ਨੂੰ ਇਸ ਸਾਰੇ ਦੇ ਸਬੰਧ ਦੇ ਵਿੱਚ ਕੀ ਕਰਨਾ ਚਾਹੀਦਾ ਹੁਣ?
Sikh ਸੰਗਤ ਨੂੰ ਇੱਕ ਮੁੱਠ ਤੇ ਇੱਕ ਮੁੱਠ ਜਵਾਬ ਦੇਣਾ ਚਾਹੀਦਾ ਵੀ ਤੁਹਾਡਾ ਦਾਅਵਾ ਗਲਤ ਹੈ, ਅਸੀਂ ਇਹਨੂੰ ਬਿਲਕੁਲ ਨਹੀਂ ਮੰਨਦੇ। ਇਹ ਹਰ ਹਰ ਚੈਨਲ, ਹਰ ਅਖਬਾਰ ਨੂੰ ਲਿਖ ਸਕਦਾ ਹੈ, ਦੁਨੀਆ ਤੇ ਫੈਲਾ ਸਕਦਾ ਹੈ।
ਆਖਰੀ ਸਵਾਲ ਹੈ ਕਿ ਜਿਹੜੀਆਂ ਸਾਡੀਆਂ ਧਾਰਮਿਕ ਸ਼ਖਸੀਅਤਾਂ ਨੇ, ਉਹਨਾਂ ਦਾ ਇਸ ਸਬੰਧ ਦੇ ਵਿੱਚ ਕੀ ਜ਼ਿੰਮੇਵਾਰੀ ਬਣਦੀ ਹੈ?
ਧਾਰਮਿਕ ਸ਼ਖਸੀਅਤਾਂ ਸਾਰੀਆਂ ਜਿੰਨੀਆਂ ਉਹ ਇਹ ਇਸ ਪਾਸੇ ਨਹੀਂ, ਉਹ ਤਾਂ ਬੜੀਆਂ ਖਿਲਰੀਆਂ ਪੁਲਰੀਆਂ ਪਈਆਂ ਨੇ। ਧਾਰਮਿਕ ਸ਼ਖਸੀਅਤਾਂ ਦੀ ਵਜ੍ਹਾ ਨਾਲ ਹੀ ਤਾਂ ਉਹ ਦਾਅਵਾ ਕਰਨ ਰਹੇ ਨੇ, ਕਿਉਂਕਿ ਜੇ ਖਿਲਰੇ ਨਾ ਹੁੰਦੇ, ਇੱਕ ਮੁੱਠ ਹੁੰਦੇ, ਇੱਕ ਜ਼ੁਬਾਨ ਹੁੰਦੇ, ਤੇ ਅੱਜ ਦਾਅਵਾ ਨਹੀਂ ਸੀ ਹੋ ਸਕਦਾ।
ਤੁਹਾਨੂੰ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ 'ਚ ਉਹਨਾਂ ਸਾਰਿਆਂ ਨੂੰ ਤੁਸੀਂ ਕਹੋਗੇ ਉਹਨਾਂ ਨੂੰ ਕਿ ਇਕਮੁੱਠ ਹੋ ਕੇ ਤੇ ਆਉਣ?
ਤੇ ਮੇਰੀ ਜੇ ਆਵਾਜ਼ ਉਹਨਾਂ ਤੇ ਪਹੁੰਚੂ, ਕਿਉਂ ਨਾ ਮੈਂ ਹੁਣ ਵੀ ਕਹਿਣ ਡਿਆ, ਮੈਂ ਫੇਰ ਵੀ ਕਹੂੰਗਾ ਕਹੂੰਗਾ ਮੈਂ ਮਤਲਬ ਭਾਈ ਇਹ ਤੁਸੀਂ ਆਪਣੇ ਜਿਹੜੇ ਇਖਤਲਾਫਾਤ ਨੇ ਇਹਨਾਂ ਨੂੰ ਛੱਡੋ, ਆਪਦੀ ਡਫਲੀ ਅੱਡ ਅੱਡ ਨਾ ਵਜਾਓ, ਤੁਸੀਂ ਇੱਕ ਜੇ ਇੱਕ ਰਹੋ ਔਰ ਗੁਰੂ ਮਹਾਰਾਜ ਦੇ ਉਸ ਹੁਕਮ ਨੂੰ ਮੰਨੋ। ਇਹ ਨਹੀਂ ਦਾਅਵਾ ਕਰ ਸਕਦੇ, ਨਾ ਉਹਨਾਂ ਦਾ ਬਣਦਾ ਤੇ ਨਾ Sikh ਮੰਨਣਗੇ ਇਹਨੂੰ, ਮੇਰਾ ਵਿਸ਼ਵਾਸ ਹੈ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।